ਅੱਜ ਸਾਨੂੰ ਲੁਧਿਆਣੇ ਦੇ ਉਸ ਫਰੀਡਮ ਫਾਈਟਰ ਦੇ ਘਰ ਲੈ ਕੇ ਪਹੁੰਚੇ ਜਿਨ੍ਹਾਂ ਦਾ ਅੱਜ ਜਨਮ ਦਿਨ ਹੈ, ਤੇ ਤੁਹਾਨੂੰ ਗੱਲ ਕਰ ਰਹੇ ਹਾਂ ਅੱਜ ਆਪਾਂ ਸੁਖਦੇਵ ਥਾਪਰ ਜੀ ਦੀ, ਜੋ ਕਿ ਟਰਾਇਓ ਸੀਗਾ ਜਿਨ੍ਹਾਂ ਦਾ ਭਗਤ ਸਿੰਘ, ਰਾਜਗੁਰੂ, ਸੁਖਦੇਵ। ਤਾਂ ਅੱਜ ਸੁਖਦੇਵ ਥਾਪਰ ਜੀ ਦਾ ਜਨਮ ਦਿਨ ਹੈ ਤੇ ਆਪਾਂ ਉਹਨਾਂ ਦੇ ਘਰ ਦੇ ਵਿੱਚ ਪਹੁੰਚੇ। ਤੁਹਾਨੂੰ ਦੱਸਣਾ ਚਾਹਾਂਗੇ ਕਿ ਇੱਥੇ ਹਵਨ ਯੱਗ ਵੀ ਕਰਾਏ ਜਾਂਦੇ ਨੇ, ਮੈਡੀਕਲ ਕੈਂਪ ਲਗਾਏ ਜਾਂਦੇ ਨੇ। ਤਾਂ ਇਹ ਉਹਨਾਂ ਦੇ ਘਰ ਦੀਆਂ ਤਸਵੀਰਾਂ ਨੇ। ਤਾਂ ਤੁਸੀਂ ਦੇਖ ਸਕਦੇ ਹੋ, ਇਹ ਉਹ ਕ੍ਰਾਂਤੀਕਾਰੀ ਨੇ ਜਿਹੜੇ ਮਾਸਟਰਮਾਈਂਡ ਸੀਗੇ, ਯਾਨੀ ਕਿ ਮਾਸਟਰਮਾਈਂਡ ਕ੍ਰਾਂਤੀਕਾਰੀ ਸੀਗੇ। ਇਹਨਾਂ ਨੇ ਕਹਿ ਲਓ ਉੱਤਰ ਭਾਰਤ ਦੇ ਵਿੱਚ ਜਿਹੜੀ ਬੰਬਾਂ ਦੀ ਤਕਨੀਕ ਹੈ, ਇਹਨਾਂ ਨੇ ਸ਼ੁਰੂ ਕਰਵਾਈ ਸੀ। ਉਸ ਤੋਂ ਬਾਅਦ ਕੱਲੀਆਂ ਸ਼ੁਰੂ ਹੀ ਨਹੀਂ ਕਰਾਈ, ਸਗੋਂ ਕਈ ਜਿਹੜੀਆਂ ਬੰਬਾਂ ਦੀਆਂ ਫੈਕਟਰੀਆਂ ਵੀ ਲਵਾਈਆਂ ਨੇ। ਤਾਂ ਇਹ ਉਹ ਕ੍ਰਾਂਤੀਕਾਰੀ ਨੇ ਜਿਨ੍ਹਾਂ ਨੇ ਜਿਹੜਾ ਦੇਸ਼ ਨੂੰ ਆਜ਼ਾਦ ਕਰਾਉਣ ਦੇ ਵਿੱਚ ਬਹੁਤ ਜ਼ਿਆਦਾ ਸਹਿਯੋਗ ਕੀਤਾ। ਤਾਂ ਹੁਣ ਇਹਨਾਂ ਨਾਲ ਸਾਡੇ ਨਾਲ ਜਿਹੜੇ ਆ ਇਹਨਾਂ ਦੇ ਨੈਫਿਊ ਮੌਜੂਦ ਨੇ, ਗੱਲਬਾਤ ਕਰਦੇ ਹਾਂ ਤ੍ਰਿਭੁਵਨ ਥਾਪਰ ਜੀ ਨਾਲ ਕਿ ਕਿਸ ਤਰੀਕੇ ਨਾਲ ਇਸ ਵਾਰ ਜਿਹੜਾ ਕੀ ਹੈ ਜਨਮ ਦਿਹਾੜਾ ਸੁਖਦੇਵ ਥਾਪਰ ਜੀ ਦਾ ਮਨਾਇਆ ਜਾ ਰਿਹਾ ਤੇ ਕੀ ਕੀ ਵਿਸ਼ੇਸ਼ ਇਸ ਵਾਰ ਉਪਰਾਲੇ ਜਿਹੜੇ ਕੀਤੇ ਗਏ ਨੇ, ਕਿਉਂਕਿ ਹਰ ਵਾਰ ਜਿਹੜਾ ਕੀ ਹੈ ਮੈਡੀਕਲ ਕੈਂਪ ਲੱਗਦਾ ਹੈ ਤੇ ਜਿਹੜਾ ਖੂਨਦਾਨ ਕੈਂਪ ਵੀ ਲਗਾਇਆ ਜਾਂਦਾ। ਗੱਲਬਾਤ ਕਰਦੇ ਹਾਂ। ਤਾਂ ਇੱਕ ਵਾਰ ਤੁਹਾਨੂੰ ਉਹਨਾਂ ਦੇ ਘਰ ਦੀ ਝਲਕ ਮਰਾਵਾਂਗੇ। ਆਹ ਉਹ ਦਰਵਾਜ਼ੇ ਨੇ ਜੋ ਉਸ ਸਮੇਂ ਦੇ ਦਰਵਾਜ਼ੇ ਲੱਗੇ ਹੋਏ ਨੇ। ਤੁਸੀਂ ਦੇਖ ਸਕਦੇ ਹੋ ਵੀ ਓਲਡ ਸਕੂਲ ਸਟਾਈਲ ਜਿਹੜੇ ਦਰਵਾਜ਼ੇ ਹਾਲੇ ਵੀ ਨੇ। ਇਹ ਉਹੀ ਦਹਿਲੀਜ਼ ਹੈ ਜਿਸ ਦੇ ਵਰਤੋਂ ਸੁਖਦੇਵ ਥਾਪਰ ਜੀ ਛੋਟੇ ਹੁੰਦੇ ਕਰਿਆ ਕਰਦੇ ਹੋਣਗੇ, ਵੀ ਜਦੋਂ ਘਰ ਦੇ ਵਿੱਚ ਐਂਟਰੈਂਸ ਕਰਨੀ ਆ। ਤਾਂ ਆਹ ਤੁਸੀਂ ਦੇਖ ਸਕਦੇ ਹੋ, ਜਦੋਂ ਉਸ ਸਮੇਂ ਦੀਆਂ ਜਿਹੜੀਆਂ ਲਾਈਟ ਬੋਰਡ ਵਗੈਰਾ ਹਾਲੇ ਤੱਕ ਸੋ ਉਸੇ ਤਰੀਕੇ ਨਾਲ ਜਿਵੇਂ ਪਹਿਲਾਂ ਪੁਰਾਣੇ ਸਮੇਂ ਦੇ ਵਿੱਚ ਹੁੰਦਾ ਸੀਗਾ, ਉਸੇ ਤਰੀਕੇ ਨਾਲ ਰੱਖਿਆ ਹੋਇਆ। ਆ ਇੱਕ ਦੀਵਾਰ ਦੇ ਵਿੱਚ ਹੀ ਬਾਰੀ ਬਣਾਈ ਹੋਈ ਹੈ, ਯਾਨੀ ਜਿਹਨੂੰ ਆਪਾਂ ਛੋਟੀ ਜਿਹੀ ਅਲਮਾਰੀ ਵੀ ਕਹਿ ਸਕਦੇ ਹਾਂ। ਤਾਂ ਇਹ ਉਹੀ ਓਲਡ ਸਕੂਲ ਚੀਜ਼ਾਂ ਨੇ। ਆ ਜਿਹੜੇ ਕਬਜੇ ਬਣਾਏ ਹੋਏ ਨੇ, ਇਹਨਾਂ ਵਿੱਚ ਵੀ ਕੋਲੇ ਜਿਹਨੂੰ ਆਪਾਂ ਕਹਿ ਸਕਦੇ ਹਾਂ, ਇਹਨਾਂ ਵਿੱਚ ਵੀ ਸਮਾਨ ਰੱਖਿਆ ਜਾਂਦਾ ਹੁੰਦਾ ਸੀਗਾ। ਤਾਂ ਤਸਵੀਰਾਂ ਤੁਹਾਨੂੰ ਸੁਖਦੇਵ ਥਾਪਰ ਜੀ ਦੀ ਘਰ ਦੇ ਦਿਖਾ ਰਿਹਾ ਮੈਂ ਤੁਹਾਨੂੰ। ਅੰਦਰ ਵੀ ਲੈ ਕੇ ਜਾਊਂਗਾ ਮੈਂ ਕਿਸ ਤਰੀਕੇ ਨਾਲ ਉੱਪਰ ਜਿਹੜੀਆਂ ਛੱਤਾਂ ਨੇ, ਉਹ ਵੀ ਬਾਲੇ ਦੀ ਛੱਤਾਂ ਉਸੇ ਤਰੀਕੇ ਨਾਲ, ਬਸ ਇਹਨੂੰ ਥੋੜ੍ਹਾ ਜਿਹਾ ਰੈਨੋਵੇਟ ਜ਼ਰੂਰ ਕੀਤਾ ਗਿਆ। ਤਾਂ ਇਹ ਘਰ ਤੁਸੀਂ ਦੇਖ ਸਕਦੇ ਹੋ, ਬਾਲੇ ਵਾਲੀਆਂ ਛੱਤਾਂ ਨੇ ਤੇ ਉਸੇ ਤਰੀਕੇ ਨਾਲ ਜਿਹੜੇ ਦਰਵਾਜ਼ੇ, ਜੋ ਪੁਰਾਣਾ ਸਮਾਂ ਸੀ ਉਸੇ ਨੂੰ ਜਿਹੜਾ ਕੀ ਹੈ ਸੰਭਾਲਣ ਦੀ ਹਾਲੇ ਤੱਕ ਜਿਹੜੀ ਕੋਸ਼ਿਸ਼ ਕੀਤੀ ਹੋਈ ਹੈ। ਤੇ ਸੇਮ ਸਾਰੀ ਜਿਹੜੀ ਬਿਜਲੀ ਦੀ ਫਿਟਿੰਗ ਆ, ਉਹ ਵੀ ਉਸੇ ਪੁਰਾਣੇ ਤਰੀਕੇ ਦੇ ਹਿਸਾਬ ਦੇ ਨਾਲ ਹੀ ਹੈ। ਤਾਂ ਆਹ ਗੇਟ ਸਾਰੇ ਕੋਲੇ ਆ ਹਵਾਦਾਰ ਇਸ ਕਮਰੇ ਰਹਿਣ ਵਾਸਤੇ ਪਹਿਲੇ ਜ਼ਮਾਨੇ ਵਿੱਚ ਬਣਾਏ ਜਾਂਦੇ ਹੁੰਦੇ ਸੀਗੇ, ਤੇ ਹਾਲੇ ਵੀ ਉਸੇ ਤਰੀਕੇ ਨਾਲ ਇਹਦੀ ਸਾਂਭ ਸੰਭਾਲ ਕੀਤੀ ਹੋਈ ਹੈ, ਜੋ ਕਿ ਅਸ਼ੋਕ ਥਾਪਰ ਜੀ, ਤ੍ਰਿਭੁਵਨ ਥਾਪਰ ਜੀ ਉਹਨਾਂ ਵੱਲੋਂ ਇੱਥੇ ਕੀਤੀ ਜਾਂਦੀ ਹੈ। ਤਾਂ ਇੱਥੇ ਇੱਕ ਸ਼ੀਲਡ ਵੀ ਸਾਨੂੰ ਪਈ ਹੋਈ ਨਜ਼ਰ ਆਊਗੀ ਜਦੋਂ ਤੁਸੀਂ ਇਸ ਦੇ ਅੰਦਰ ਆਓਗੇ ਲਾਸਟ ਵਾਲੇ ਕਮਰੇ ਦੇ ਵਿੱਚ। ਤਾਂ ਇਹ ਸ਼ੀਲਡ ਕਾਫੀ ਪੁਰਾਣੀ ਜਿਹੜੀ ਸ਼ੀਲਡ ਦੇਖਣ ਵਿੱਚ ਲੱਗ ਰਹੀ ਹੈ। ਤਾਂ ਇੱਕ ਛੋਟੀ ਜਿਹੀ ਜਿਹੜੀ ਇੱਥੇ ਜਗ੍ਹਾ ਹੋਰ ਬਣੀ ਹੋਈ ਹੈ। ਤਾਂ ਇਸ ਦੇ ਅੰਦਰ ਵੀ ਮੈਂ ਕਹੂੰਗਾ ਇੱਕ ਵਾਰੀ ਆ ਕੇ ਦਿਖਾਓ। ਇੱਥੇ ਵੀ ਸਾਰੀਆਂ ਜਿਹੜੀਆਂ ਬਾਲੇ ਦੀਆਂ ਛੱਤਾਂ ਨੇ। ਤਾਂ ਹਾਈਟ ਇਸ ਕਮਰੇ ਦੀ ਥੋੜ੍ਹੀ ਜਿਹੜੀ ਘੱਟ ਦੇਖਣ ਨੂੰ ਮਿਲ ਰਹੀ ਹੈ ਤੇ ਗੇਟ ਇੱਥੇ ਵੀ ਸਾਰੇ ਉਸੇ ਤਰੀਕੇ ਨਾਲ। ਤੁਹਾਨੂੰ ਮੈਂ ਇੱਕ ਵਾਰੀ ਦਿਖਾਉਣਾ ਚਾਹੂੰਗਾ ਵੀ ਇਹ ਗੇਟ ਕਿਵੇਂ ਤਾਂ ਇਹ ਸਾਡਾ ਇਤਿਹਾਸ ਹੈ ਵੀ ਜਿਹੜੇ ਫਰੀਡਮ ਫਾਈਟਰ ਨੇ, ਉਹਨਾਂ ਦੇ ਘਰਾਂ ਦੀ ਸੰਭਾਲ ਕਿਸ ਤਰੀਕੇ ਨਾਲ ਕੀਤੀ ਜਾ ਰਹੀ ਹੈ। ਤਾਂ ਇਹ ਤੁਹਾਨੂੰ ਇੱਕ ਚੀਜ਼ ਦਿਖਾਣੀ ਚਾਹੂੰਗਾ ਮੈਂ, ਲੌਕਿੰਗ ਸਿਸਟਮ ਕਿਸ ਤਰੀਕੇ ਦੇ ਹੁੰਦੇ ਸੀ ਪਹਿਲੇ ਜ਼ਮਾਨੇ ਦੇ ਵਿੱਚ, ਕਿ ਜਿਹੜੀਆਂ ਆਹ ਸੰਗਲੀਆਂ ਦੇ ਨਾਲ ਇੱਥੇ ਇੱਕ ਲੌਕ ਲੱਗ ਜਾਂਦਾ ਹੁੰਦਾ ਸੀਗਾ। ਤੇ ਤਾਂ ਥੋੜਾ ਜਿਹਾ ਇਹ ਡਿਫਰੈਂਟ ਸਟਾਈਲ ਹੈ ਕਿ ਇਸ ਤਰੀਕੇ ਨਾਲ ਇਹਨੂੰ ਬੰਦ ਕਰਕੇ ਤਾਂ ਇੱਥੇ ਇਦਾਂ ਲੋਕ ਲੱਗਦੇ ਹੁੰਦੇ ਸੀ ਪਹਿਲੇ ਜ਼ਮਾਨੇ ਦੇ ਵਿੱਚ। ਤਾਂ ਇੱਥੇ ਕੁੰਡੀਆਂ ਬਣੀਆਂ ਹੁੰਦੀਆਂ ਸੀਗੀਆਂ। ਹੁਣ ਸਾਡੇ ਨਾਲ ਡਾਕਟਰ ਸਾਹਿਬ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ ਸਰ, ਅੱਜ ਸ਼ਹੀਦ ਆਜ਼ਮ ਸੁਖਦੇਵ ਥਾਪਰ ਦੇ ਘਰੇ ਪਹੁੰਚੇ ਹਾਂ, ਜਨਮ ਦਿਹਾੜਾ ਉਹਨਾਂ ਦਾ, ਕੀ ਕਹਿਣਾ ਚਾਹੋਗੇ?
ਅੱਜ ਸੁਖਦੇਵ ਥਾਪਰ ਜੀ ਦਾ ਜਨਮ ਦਿਹਾੜਾ, ਉਹਨਾਂ ਦੀ ਜਨਮ ਸਥਲੀ ਤੇ ਅੱਜ ਅਸੀਂ ਉਹਨੂੰ ਯਾਦ ਕਰਨ ਲਈ, ਉਹਨਾਂ ਨੂੰ ਸ਼ਰਧਾ ਸੁਮਨ ਕਰਨ ਲਈ ਸਾਰੇ ਇਕੱਠੇ ਹੋਏ ਹਾਂ। ਔਰ ਸਾਰੀਆਂ ਹੀ ਪੋਲੀਟੀਕਲ ਪਾਰਟੀਆਂ ਦੇ ਲੋਕ ਅੱਜ ਇੱਥੇ ਇਕੱਠੇ ਨੇ, ਕਿਉਂਕਿ ਸ਼ਹੀਦ ਜਿਹੜੇ ਹੁੰਦੇ ਨੇ ਦੇਸ਼ ਤੇ ਕੌਮ ਦੀ ਅਮਾਨਤ ਹੁੰਦੇ ਨੇ, ਕਿਸੇ ਇੱਕ ਪਾਰਟੀ ਦੇ ਜਾਂ ਇੱਕ ਮਾਂ-ਬਾਪ ਦੇ ਨਹੀਂ। ਮਾਂ-ਬਾਪ ਤਾਂ ਜ਼ਰੂਰ ਉਹਨਾਂ ਦੇ ਹੁੰਦੇ ਨੇ, ਪਰ ਇਹ ਜਿਹੜੀ ਕੌਮ ਦੇ ਹੁੰਦੇ ਨੇ। ਸੋ ਅੱਜ ਅਸ਼ੋਕ ਥਾਪਰ ਜੀ ਨੇ ਇੱਥੇ ਜਿਹੜਾ ਉਹਨਾਂ ਦਾ ਸ਼ਰਧਾਂਜਲੀ ਸਮਾਰੋਹ ਰੱਖਿਆ, ਉਹ ਸਾਰਾ ਮੈਂ ਸਮਝਦਾ ਕਿ ਭਗਤ ਸਿੰਘ, ਰਾਜਗੁਰੂ, ਸੁਖਦੇਵ ਜਿਹੜੇ ਆਜ਼ਾਦੀ ਦੇ ਪਰਵਾਨੇ ਨੇ, ਜਿਨ੍ਹਾਂ ਨੇ ਹੱਸਦੇ ਹੱਸਦੇ ਦੇਸ਼ ਦੀ ਖਾਤਰ ਫਾਂਸੀ ਨੂੰ ਕਬੂਲ ਕੀਤਾ। ਉਹ ਆਪਣੇ ਜੀਵਨ ਦਾ ਬਹੁਤ ਸਾਰਾ ਹਿੱਸਾ ਇਹਨਾਂ ਨੇ ਜੇਲ੍ਹਾਂ ਵਿੱਚ ਕੱਟਿਆ ਔਰ ਸਾਨੂੰ ਇਹਨਾਂ ਮਹਾਨ ਦੇਸ਼ ਭਗਤਾਂ, ਇਹਨਾਂ ਮਹਾਨ ਸ਼ਹੀਦਾਂ ਤੇ ਸਾਨੂੰ ਬੜਾ ਗਰਵ ਹੈ। ਔਰ ਅੱਜ ਜਿਹੜੇ ਕੋਈ ਸਾਡਾ ਦੁਸ਼ਮਣ ਜਿਹੜਾ ਪਾਕਿਸਤਾਨ ਆ, ਉਹ ਸਾਡੇ ਦੇਸ਼ ਕੰਨੀ ਅੱਖ ਉਠਾ ਕੇ ਰੋਕ ਰਿਹਾ। ਅੱਜ ਨੌਜਵਾਨਾਂ ਦਾ ਫਰਜ਼ ਬਣਦਾ ਕਿ ਅੱਗੇ ਆਉਣ, ਅੱਗੇ ਹੋ ਕੇ ਦੇਸ਼ ਦੀ ਰੱਖਿਆ ਦੇ ਲਈ। ਵੈਸੇ ਤਾਂ ਸਾਡੇ ਦੇਸ਼ ਦੇ ਲੋਕਾਂ ਨੇ, ਸਾਡੀ ਜਿਹੜੇ ਮਿਲਟਰੀ ਦੇ ਬੰਦੇ ਨੇ, ਜਿਹੜੇ ਸਾਡੇ ਜਵਾਨ ਨੇ, BSF ਵਗੈਰਾ, ਸਾਰਿਆਂ ਨੇ ਉਹਨਾਂ ਦੇ ਛੱਕੇ ਛੁਡਾਏ ਨੇ। ਸੋ ਉਹ ਵੀ ਸਾਡੇ ਮਹਾਨ ਸਪੂਤ ਨੇ। ਸੋ ਮੈਂ ਅੱਜ ਭਗਤ ਸਿੰਘ, ਰਾਜਗੁਰੂ ਨੂੰ ਸ਼ਰਧਾ ਸੁਮਨ ਅਰਪਿਤ ਕਰਦਾ।
ਸਰ, ਅੱਜ ਸੁਖਦੇਵ ਥਾਪਰ ਜੀ ਦੇ ਜਨਮ ਸਥਲ ਉੱਤੇ ਪਹੁੰਚੇ ਹੋ, ਕਿਹੋ ਜਿਹਾ ਲੱਗ ਰਿਹਾ?
ਮੈਂ ਤਾਂ ਇਹ ਕਹਿੰਦਾ ਵੀ ਉਸ ਪਵਿੱਤਰ ਆਤਮਾ ਦੀ ਅੱਜ 118ਵੀਂ ਜਨਮ ਦਿਨ ਹੈ ਤੇ ਉਹ ਜਨਮ ਸਥਲੀ ਤੇ ਪਹੁੰਚੇ ਹਾਂ। ਸਾਡੇ ਵਾਸਤੇ ਇਸ ਤੋਂ ਵੱਡਾ ਤੀਰਥ ਹੀ ਕੋਈ ਨਹੀਂਗਾ, ਲੇਕਿਨ ਅਫਸੋਸ ਸਾਡੇ ਸ਼ਹੀਦਾਂ ਨੂੰ ਕੋਈ ਨਹੀਂ ਪੁੱਛਦਾ।
ਇੱਕ ਡਿਮਾਂਡ ਕੀਤੀ ਜਾ ਰਹੀ ਹੈ ਇਹਨਾਂ ਦੇ ਪਰਿਵਾਰ ਵੱਲੋਂ ਕਿ ਜਿਹੜਾ ਰਸਤਾ ਸਿੱਧਾ ਮਿਲ ਸਕੇ, ਤਾਂ ਜੋ ਜਿਹੜੇ ਬੱਚੇ ਇੱਥੇ ਸਟੱਡੀ ਕਰਨ ਆਉਂਦੇ, PhD ਵਗੈਰਾ ਕਰ ਰਹੇ ਨੇ, ਇੱਥੋਂ ਜਿਨ੍ਹਾਂ ਨੇ ਮੱਥਾ ਟੇਕਣ ਆਉਣਾ, ਉਹਨਾਂ ਨੂੰ ਰਸਤਾ ਬਹੁਤ ਘੁੰਮ ਕੇ ਆਉਣਾ ਪੈਂਦਾ, ਉਹ ਚੀਜ਼ ਨੂੰ ਨਹੀਂ ਮਿਲਦੀ ਵੀ ਰਸਤਾ। ਕਿਸ ਤਰੀਕੇ ਨਾਲ ਦੇਖਦੇ ਹੋ?
ਮੈਂ ਵੀ ਇਹਨਾਂ ਦੇ ਪਰਿਵਾਰ ਦਾ ਮੈਂਬਰ ਹੀ ਹਾਂ। ਸਾਡੀ ਮੰਗ ਨਹੀਂ ਮੰਨੀ ਗਈ ਤਾਂ ਅਸੀਂ ਧਰਨੇ ਤੇ ਬੈਠਾਂਗੇ ਫਿਰ।
ਜੈ ਹਿੰਦ, ਜੈ ਭਾਰਤ।
ਮੈਂ ਡਾਕਟਰ ਸਤਿੰਦਰਪਾਲ ਸਿੰਘ ਜੀ, ਜੈ ਹਿੰਦ, ਜੈ ਭਾਰਤ। ਮੈਂ ਅੱਜ ਇੱਥੇ ਪਹੁੰਚੇ ਹਾਂ ਅਸੀਂ ਸ਼ਹੀਦ ਸੁਖਦੇਵ ਥਾਪਰ ਜੀ ਦੀ ਬਰਸੀ ਤੇ। 15 ਮਈ 2025 ਨੂੰ ਅਸੀਂ ਅੱਜ ਇੱਥੇ ਪਹੁੰਚੇ ਹਾਂ। ਇਹ ਪ੍ਰੋਗਰਾਮ ਜਿਹੜਾ ਹੈਗਾ ਥਾਪਰ ਜੀ ਨੇ ਰੱਖਿਆ, ਉਹਨਾਂ ਦੇ ਭਤੀਜੇ ਜਿਹੜੇ ਹੈਗੇ ਆ ਅਸ਼ੋਕ ਥਾਪਰ ਜੀ ਨੇ ਪ੍ਰੋਗਰਾਮ ਰੱਖਿਆ ਹੋਇਆ। ਮੈਨੂੰ ਇੱਥੇ ਆ ਕੇ ਸਾਰੀਆਂ ਚੀਜ਼ਾਂ ਪਤਾ ਲੱਗੀਆਂ। ਵੈਸੇ ਪਹਿਲਾਂ ਵੀ ਸਾਰੀਆਂ ਚੀਜ਼ਾਂ ਦੀ ਜਾਣਕਾਰੀ ਤਾਂ ਹੈਗੀ ਹੈ ਵੀ ਇੱਕ ਕੋਈ ਰਾਹ ਦੀ ਮੰਗ ਡਿਮਾਂਡ ਹੋ ਰਹੀ ਹੈ ਜਿਹੜੀ ਕਿ ਸਰਕਾਰ ਵੱਲੋਂ ਪੂਰੀ ਨਹੀਂ ਕੀਤੀ ਜਾ ਰਹੀ। ਇਹ ਬੜੀ ਹੀ ਸ਼ਰਮ ਦੀ ਗੱਲ ਹੈ। ਆਪਾਂ ਜੇ ਪੰਜਾਬ ਸਰਕਾਰ ਦੇ ਹਿਸਾਬ ਨਾਲ ਵੇਖੀਏ ਵੀ ਇੱਕ ਛੋਟੀ ਜਿਹੀ ਮੰਗ ਹੈ, ਉਹ ਇਹ ਪਰਿਵਾਰ ਮੰਗ ਰਿਹਾ, ਜਦੋਂ ਕਿ ਇਹ ਚੀਜ਼ ਖੁਦ ਸਰਕਾਰ ਦੇ ਧਿਆਨ ਹਿੱਤ ਹੋ ਜਦੋਂ ਆ ਚੁੱਕੀ ਹੈ ਤਾਂ ਉਹਨਾਂ ਦਾ ਪਹਿਲਾ ਪੁਆਇੰਟ ਬਣਦਾ ਹੈ ਇਸ ਚੀਜ਼ ਨੂੰ ਪੂਰੀ ਕਰਨ ਦਾ, ਵੀ ਇੱਥੇ ਜੇ ਕੋਈ ਨਮਨ ਆ ਕੇ ਮੱਥਾ ਟੇਕਣਾ ਚਾਹੁੰਦਾ ਹੈ, ਉਹਨਾਂ ਦੀਆਂ ਸਿੱਖਿਆਵਾਂ ਨੂੰ ਆਪਾਂ ਨੂੰ ਸਾਰੇ ਉਜਾਗਰ ਹੋਣਾ ਚਾਹੀਦਾ, ਪਤਾ ਹੋਣਾ ਚਾਹੀਦਾ ਹੈ, ਕਿਉਂਕਿ ਸ਼੍ਰੀ ਆਪਣੇ ਜੋ ਭਗਤ ਸਿੰਘ ਜੀ ਆ ਉਹਨਾਂ ਦਾ ਨਾਂ ਤਾਂ ਬਹੁਤ ਜ਼ਿਆਦਾ ਹੋਇਆ ਵੇ।
ਪਰ ਕੁਰਬਾਨੀ ਤਾਂ ਸਾਰਿਆਂ ਨੇ ਬਰਾਬਰ ਹੀ ਕੀਤੀ ਸੀ।
ਮੇਰੇ ਗ੍ਰੈਂਡਫਾਦਰ ਚਾਂਦੀ ਰਾਮ ਵਰਮਾ ਫਰੀਡਮ ਫਾਈਟਰ ਸੀ ਕਿ ਪੰਜਾਬ ਦੇ ਪਹਿਲੇ ਸੱਤਿਆਗ੍ਰਹਿ ਸੀ। ਇਹਨਾਂ ਦੇ ਗ੍ਰੈਂਡਫਾਦਰ ਵੀ ਫਰੀਡਮ ਫਾਈਟਰ ਸੀ, ਬਾਬਾ ਦਿਆਲ ਸਿੰਘ ਕੋਟਕਪੂਰੇ ਤੋਂ, ਔਰ ਇਹਨਾਂ ਦੇ ਬਾਬਾ ਜੀ ਦੇ ਨਾਮ ਤੇ ਸਿਵਲ ਹਸਪੀਟਲ ਦਾ ਨਾਮ ਹੈਗਾ, ਚੌਕ ਵੀ ਹੈਗਾ।
ਸਾਡੇ ਚੌਂਕ ਵੀ ਬਣਿਆ ਹੋਇਆ ਬਾਬਾ ਜੀ, ਸਰਕਾਰੀ ਚੌਂਕ ਵੀ ਬਣਿਆ ਹੋਇਆ, ਉੱਥੇ ਸਿਵਲ ਹਸਪੀਟਲ ਦਾ ਨਾਮ ਵੀ ਗਵਰਨਮੈਂਟ ਦੇ ਵੱਲੋਂ ਕੀਤਾ ਗਿਆ ਸੀ। ਵੈਸੇ ਅਸੀਂ ਡਿਮਾਂਡ ਨਹੀਂ ਕੀਤੀ ਸੀਗੀ, ਸੈਂਟਰ ਗਵਰਨਮੈਂਟ ਨੇ ਆਪ ਹੀ ਕੀਤਾ ਸੀ, ਕਿਉਂਕਿ ਇਹਨਾਂ ਨੇ 5 ਸਾਲ ਜੇਲ੍ਹ ਕੱਟੀ ਹੋਈ ਸੀਗੀ। ਪਰ ਮੇਰੀ ਜੇ ਇੱਥੇ ਆ ਕੇ ਮੈਨੂੰ ਇਹਨਾਂ ਨੇ ਪ੍ਰਬੰਧਕ ਬਹੁਤ ਸੋਹਣਾ ਪ੍ਰੋਗਰਾਮ ਹੈਗਾ, ਬਲੱਡ ਡੋਨੇਸ਼ਨ ਕੈਂਪ ਕੀਤਾ ਹੋਇਆ ਇਹਨਾਂ ਨੇ, ਮੈਡੀਕਲ ਕੈਂਪ ਵੀ ਲਾਇਆ ਹੋਇਆ, ਬੜਾ ਸੋਹਣਾ, ਗਰਮੀ ਦੇ ਬਾਵਜੂਦ ਸਾਰਾ ਆਰਗੇਨਾਈਜ਼ਡ ਪ੍ਰੋਗਰਾਮ ਹੈਗਾ। ਪਰ ਜਿਹੜੀ ਇਹਨਾਂ ਦੀ ਮੰਗ ਹੈਗੀ, ਬੜੀ ਜੈਨੂਇਨ ਮੰਗ ਹੈ। ਇਹ ਜੈਨੂਇਨ ਜਿਹੜੀ ਮੰਗ ਹੈ, ਇਹਨਾਂ ਦੀ ਪਰਿਵਾਰ ਦੀ ਨਹੀਂ ਹੋਣੀ ਚਾਹੀਦੀ, ਇਹ ਸਰਕਾਰ ਦੀ ਮੰਗ ਹੋਣੀ ਚਾਹੀਦੀ ਹੈ, ਤਾਂ ਸਰਕਾਰ ਨੂੰ ਅੱਗੇ ਲੱਗ ਕੇ ਇਹਨੂੰ ਪੂਰਾ ਕਰਨਾ ਚਾਹੀਦਾ। ਜੈ ਹਿੰਦ, ਜੈ ਭਾਰਤ।
ਔਰ।
ਇਹ ਸ਼ਹੀਦਾਂ ਦੇ ਸਥਾਨ ਹੈ, ਇਹ ਵੈਸੇ ਹੀ ਪਾਵਨ ਪਵਿੱਤਰ ਨੇ। ਆਪਾਂ ਸ਼ਹੀਦਾਂ ਦੇ ਗੁਰਦੁਆਰੇ ਵੀ ਜਾਂਦੇ ਹਾਂ, ਇਹ ਵੀ ਸ਼ਹੀਦਾਂ ਦਾ ਇੱਕ ਸਥਾਨ ਹੈ ਜਿਹੜਾ ਕਿ ਕਈ ਸਾਲਾਂ ਪਹਿਲਾਂ ਹਿਡਨ ਸੀਗਾ, ਅੱਜ ਇਹ ਹਿਡਨ ਨਹੀਂ ਹੈ। ਤੁਸੀਂ ਬਾਹਰ ਜਾ ਕੇ ਦੇਖੋ, ਪੈਰ ਰੱਖਣ ਦੀ ਥਾਂ ਨਹੀਂ ਹੈਗੀ। ਅਸੀਂ ਇਹੀ ਕਹਿੰਦੇ ਕਿ ਜੇ ਇੱਥੋਂ ਸਿੱਧਾ ਰਾਹ ਸਾਨੂੰ ਮਿਲ ਗਿਆ ਤੇ ਵਾਕਈ ਅਸੀਂ ਕਹਿੰਦੇ ਸ਼ਾਇਦ ਸਾਨੂੰ ਇੱਥੇ ਖੜਨ ਦੀ ਵੀ ਕੀ, ਸਾਨੂੰ ਇੱਥੇ ਹਵਾ ਮਿਲਣੀ ਔਖੀ ਹੋ ਜਾਊਗੀ, ਇੰਨਾ ਕੁ ਰਸ਼ ਹੋਊਗਾ। ਤੇ ਮੈਂ ਸਰਕਾਰ ਨੂੰ ਤੁਹਾਡੇ ਚੈਨਲ ਰਾਹੀਂ ਬੇਨਤੀ ਕਰਦਾ ਹਾਂ ਕਿ ਭਗਵੰਤ ਮਾਨ ਜੀ, ਇੱਕ ਛੋਟਾ ਜਿਹਾ, ਛੋਟਾ ਜਿਹਾ ਕੰਮ ਰਹਿ ਗਿਆ। ਤੁਸੀਂ ਸਾਰੇ ਕੰਮ ਕੀਤੇ ਹੋਏ, ਤੁਹਾਡੇ ਜਿਹੜੇ ਲੋਕਲ ਬਾਡੀ ਮੰਤਰੀ ਹੈ ਡਾਕਟਰ ਰਵਜੋਤ ਦੀ, ਉਹਨਾਂ ਨੇ ਵੀ ਸਾਰੀ ਪ੍ਰਵਾਨਗੀਆਂ ਦਿੱਤੀਆਂ ਹੋਈਆਂ। ਸਿਰਫ ਕੰਮ ਕਿੱਥੇ ਅਟਕਿਆ ਹੋਇਆ? ਲੁਧਿਆਣਾ ਐਡਮਿਨਿਸਟ੍ਰੇਸ਼ਨ ਤੇ। ਮੈਨੂੰ ਸਮਝ ਨਹੀਂ ਆਉਂਦਾ, ਲੁਧਿਆਣਾ ਐਡਮਿਨਿਸਟ੍ਰੇਸ਼ਨ ਕਿਆ ਤੁਹਾਨੂੰ ਇੱਥੇ ਲੈ ਕੇ ਨਹੀਂ ਆਉਣਾ ਚਾਹੁੰਦੀ, ਜਾਂ ਉਹਨਾਂ ਨੂੰ ਇੱਥੇ ਆ ਕੇ ਉਹਨਾਂ ਨੂੰ ਇਹ ਮਹਿਸੂਸ ਹੋਊਗਾ ਕਿ ਜਿਹੜਾ ਅਸੀਂ ਕੰਮ ਸੁਖਦੇਵ ਜੀ ਦੇ ਪ੍ਰਤੀ ਨਹੀਂ ਕੀਤੇ, ਕਿਤੇ ਕਿ ਸੀਐਮ ਸਾਹਿਬ ਨੂੰ ਸਾਡੀ ਕਿਤੇ ਜਿਹੜੀ ਅਣਗਹਿਲੀਆਂ ਉਹ ਪਤਾ ਨਾ ਲੱਗ ਜਾਣ। ਮੈਨੂੰ ਤਾਂ ਇਹੀ ਲੱਗਦਾ ਕਿ ਇਹ ਡਰਦੇ ਨੇ ਕਿ ਭਗਵੰਤ ਮਾਨ ਜੀ ਸੱਚੇ ਸੁੱਚੇ ਇਨਸਾਨ ਨੇ, ਆਮ ਆਦਮੀ ਪਾਰਟੀ ਔਰ ਆਮ ਘਰ ਦੇ ਵਿੱਚੋਂ ਉੱਠੇ ਸੀਐਮ ਨੇ। ਤੇ ਬੇਨਤੀ ਹੈ ਕਿ ਤੁਸੀਂ ਆਪ ਹੀ ਕਿਤੇ ਸੁੱਤੇ ਉੱਠੇ ਸੈਰ ਦੇ ਬਹਾਨੇ ਹੀ ਇੱਥੇ ਨਿਕਲੇ ਆਓ ਤੇ ਤੁਸੀਂ ਆਪ ਕਹੋਗੇ ਕਿ ਸਵੇਰੇ ਹੀ ਇੱਥੇ ਰਸਤਾ ਖੁੱਲ੍ਹਣਾ ਚਾਹੀਦਾ। ਮੈਂ ਤੁਹਾਡੇ ਅੱਗੇ ਫੇਰ ਹੱਥ ਜੋੜ ਕੇ ਬੇਨਤੀ ਕਰਦਾ ਮਾਨ ਸਾਹਿਬ, ਕੱਲ੍ਹ ਤੁਸੀਂ ਬਹੁਤ ਵਧੀਆ ਗੱਲ ਕੀਤੀ, ਲੁਧਿਆਣੇ ਆਏ ਹੋ ਚਾਂਦ ਸਿਨੇਮੇ ਦੇ ਕੋਲ। ਅੱਜ ਤੋਂ 2 ਸਾਲ ਪਹਿਲਾਂ ਵੀ ਉੱਥੇ ਤੁਸੀਂ ਇੱਕ ਉਪਰਾਲਾ ਕੀਤਾ ਸੀਗਾ ਜਿਹੜਾ ਕਿ ਹਸਪੀਟਲ ਖੋਲ੍ਹੇ ਸੀਗੇ ਫ੍ਰੀ ਜਿਹੜੇ ਹੈਗੇ ਆ, ਉਹਦੇ ਵਿੱਚ ਵੀ ਤੁਸੀਂ ਇੱਕ ਪੱਤਰਕਾਰ ਵਾਰਤਾ ਦੇ ਵਿੱਚ ਕਿਹਾ ਸੀਗਾ ਕਿ ਸੁਖਦੇਵ ਥਾਪਰ ਜੀ ਸਾਡੇ ਤੋਂ ਉੱਪਰ ਹੋ ਗਏ, ਉਹਨਾਂ ਦਾ ਜਿਹੜਾ ਕੰਮ ਹੈ ਉਹ ਜਲਦੀ ਕਰਾਂਗੇ। ਕੰਮ ਸਾਰਾ ਪਿਆ ਹੋਇਆ ਪਿਆ, ਲਗਭਗ 60 ਲੱਖ ਰੁਪਏ ਦੀ ਰਾਸ਼ੀ ਹੈ ਜਿਹੜੀ ਕਿ ਮੁਆਵਜ਼ਾ ਰਾਸ਼ੀ ਜਿਹੜੀ ਬਿਲਡਿੰਗਸ ਐਕਵਾਇਰ ਹੋਈਆਂ ਉਹਨਾਂ ਨੂੰ ਮਿਲਣੀ ਹੈ। ਇੱਕ ਦੀਵਾਰ ਹੈ ਜਿਹੜੀ ਢਹਿਣੀ ਹੈ, ਸਿੱਧਾ ਨਵਾਂ ਕੋਰੀਡੋਰ ਖੁੱਲ ਜਾਏਗਾ। ਅਸੀਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਇਸ ਨੂੰ ਪੂਰਾ ਕਰਾਓ। ਜੇ ਇਹ ਹਫਤੇ ਦੇ ਅੰਦਰ ਇਹ ਦਿਨਾਂ ਦੇ ਵਿੱਚ ਨਹੀਂ ਹੁੰਦਾ, ਸਾਨੂੰ ਫਿਰ ਮਜਬੂਰਨ ਧਰਨੇ ਪ੍ਰਦਰਸ਼ਨ ਕਰਨੇ ਪੈਣਗੇ, ਹਾਈ ਕੋਰਟ ਜਾਣਾ ਪਏਗਾ।
ਪਹਿਲਾਂ ਵੀ ਕਾਫੀ ਵਾਰੀ ਜਿਹੜੇ ਕੀ ਆ ਅਲੱਗ-ਅਲੱਗ ਡੀਸੀਆਂ ਨੂੰ ਜਿਹੜੇ ਮੰਗ ਪੱਤਰ ਦੇ ਦਿੱਤੇ ਗਏ ਨੇ, ਪਰ ਫਿਰ ਵੀ ਕੋਈ ਹੱਲ ਕਿਉਂ ਨਹੀਂ ਹੋ ਰਿਹਾ?
ਦੇਖੋ, 6 ਡੀਸੀ ਬਦਲ ਗਏ ਮੇਰੇ ਹੋਸ਼ ਦੇ ਵਿੱਚ, 7 ਐਸਡੀਐਮ ਬਦਲ ਗਏ ਜਿਹੜੇ ਕਿ ਲੈਂਡ ਐਕੁਜੀਸ਼ਨ ਕਲੈਕਟਰ ਸੀਗੇ। 5 ਸਾਲ ਇਹਨੂੰ ਲੱਗ ਗਏ। ਚਲੋ ਵਿੱਚ ਲੋਕਡਾਊਨ ਵੀ ਆ ਗਿਆ, ਕੋਈ ਗੱਲ ਨਹੀਂ। ਅਸੀਂ ਸੁਪਰੀਮ ਕੋਰਟ ਤੱਕ ਲੜਾਈਆਂ ਲੜੀਆਂ, ਹਾਈ ਕੋਰਟ ਚੋਂ ਵੀ ਜਿੱਤ ਗਏ, ਸੁਪਰੀਮ ਕੋਰਟ ਤੋਂ ਵੀ ਸਾਰਾ ਕੁਝ ਡਿਸਮਿਸ ਹੋ ਗਿਆ। ਇੱਕ ਸਿਰਫ 12 ਫੁੱਟ ਦਾ ਰਸਤਾ ਜਿਹੜਾ ਕਿ ਇੱਥੋਂ ਆਪਾਂ ਨਾਪੀਏ 100 ਮੀਟਰ ਦੀ ਦੂਰੀ ਹੈ, ਸਿਰਫ 100 ਮੀਟਰ, ਕੁਝ ਨਹੀਂ ਹੁੰਦਾ। ਅੱਜ ਦਾ ਲੋਕ ਜ਼ਿਗਜ਼ੈਗ ਹੋ ਕੇ ਆ ਰਹੇ, ਪਰੇਸ਼ਾਨ ਹੋ ਕੇ ਆ ਰਹੇ ਆ। ਉਹ ਆਪਣੇ ਸ਼ਹੀਦਾਂ ਦੇ ਜਨਮ ਸਥਾਨ ਤੇ ਨਤਮਸਤਕ ਹੋਣ ਆ ਰਹੇ ਆ, ਮੱਥਾ ਟੇਕਣ ਆ ਰਹੇ, ਉਹ ਪਿਆਰ ਕਰਦੇ, ਇਸ ਕਰਕੇ ਉਹ ਇੱਥੇ ਪਹੁੰਚ ਰਹੇ ਆ। ਮੇਰੀ ਆਪ ਨੂੰ ਹੱਥ ਜੋੜ ਕੇ ਬੇਨਤੀ ਹੈ, ਇੱਥੇ ਹੋਰ ਵੱਡਾ ਮੇਲਾ ਲੱਗੂਗਾ ਸ਼ਾਇਦ ਗਲੀਆਂ ਤੱਕ। ਜਿੱਦਾਂ ਆਪਾਂ ਕਿਤੇ ਤੀਰਥ ਤੇ ਜਾਂਦੇ ਹਾਂ, ਬਾਹਰ ਲੰਬੀਆਂ ਲਾਈਨਾਂ ਲੱਗੀਆਂ ਹੁੰਦੀਆਂ, ਆਪਾਂ ਦਰਬਾਰ ਸਾਹਿਬ ਜਾਂਦੇ ਹਾਂ, ਉੱਥੇ ਦੇਖੋ ਕਿੰਨਾ, ਉੱਦਾਂ ਹੀ ਇੱਥੇ ਵੀ ਰਸ਼ ਲੱਗੂਗਾ। ਮੇਰੀ ਹੱਥ ਜੋੜ ਕੇ ਬੇਨਤੀ ਹੈ, ਇਹ ਸਿਹਰਾ ਵੀ ਤੁਹਾਡੇ ਸਿਰ ਹੀ ਸਜਣਾ ਇਸ ਕੰਮ ਨੂੰ ਵਿਦਇਨ ਅ ਵੀਕ। ਮੈਂ ਤਾਂ ਚਾਹੁੰਦਾ ਸੀ ਕਿ ਅੱਜ ਹੀ ਕਰੋ, ਕਿਉਂਕਿ ਜਿਹੜੇ ਤੋਹਫੇ ਹੈ, ਬਾਪ ਜਿਹੜਾ, ਤੁਸੀਂ ਸਾਡੇ ਪੰਜਾਬ ਦੇ ਬਾਪ ਹੋ, ਇੱਕ ਪਰਿਵਾਰ ਹੈ ਤੁਹਾਡਾ, ਇੱਕ ਬਾਪ ਦੇਸ਼ ਵਾਸੀਆਂ ਨੂੰ ਜਿਹੜਾ ਹੈਗਾ ਤੋਹਫਾ ਐਜ਼ ਸੂਨ ਐਜ਼ ਪੋਸੀਬਲ ਦਵੇ। ਵੈਸੇ ਤਾਂ ਅੱਜ ਹੀ ਦੇ ਦੋਗੇ, ਜੇ ਸ਼ਾਇਦ ਇਸ ਚੈਨਲ ਰਾਹੀਂ ਮੇਰੀ ਵੀਡੀਓ ਤੁਸੀਂ ਸੁਣਦੇ ਹੋ ਤੇ ਇਹ ਕੰਮ ਪਹਿਲ ਦੇ ਆਧਾਰ ਤੇ ਹੋਣਾ ਚਾਹੀਦਾ ਵਿਦਆਊਟ ਐਨੀ ਡਿਲੇ। ਦੇਖੋ, ਇੱਥੇ ਜਿਹੜਾ ਹੈਗਾ ਅਸੀਂ ਹਰ ਵਾਰ ਕਿਸੇ ਨਾ ਕਿਸੇ ਨਾਲ ਟਾਈ ਅਪ ਕਰਕੇ, ਕਿਉਂਕਿ ਸਾਡੇ ਕੋਲ ਪਹਿਲਾਂ ਹੀ ਲੋਕ ਸ਼ੁਰੂ ਹੋ ਜਾਂਦੇ ਆ ਕਿ ਜੀ ਮੈਡੀਕਲ ਕੈਂਪ ਅਸੀਂ ਲਗਾਉਣਾ ਹੈ, ਦਵਾਈਆਂ ਅਸੀਂ ਦੇਣੀ ਹੈ, ਜਾਂ ਕੋਈ ਆਪਣਾ ਅੱਖਾਂ ਦਾ ਕੈਂਪ ਹੋ ਗਿਆ, ਕੋਈ ਹੱਡੀਆਂ ਦਾ ਹੋ ਗਿਆ, ਕੋਈ ਆਯੁਰਵੈਦਾ ਦਾ ਹੋ ਗਿਆ। ਇਸ ਕਰਕੇ ਡਾਕਟਰ ਰਮੇਸ਼ ਜੀ ਹੈ ਮਨਸੂਰਾਂ ਵਾਲੇ, ਬੜੇ ਮਸ਼ਹੂਰ ਨੇ, ਉਹਨਾਂ ਦੇ ਵੱਲੋਂ ਅੱਖਾਂ ਦਾ ਕੈਂਪ ਲਗਾਇਆ ਗਿਆ। ਅੱਖਾਂ ਦੇ ਕੈਂਪ ਦੇ ਵਿੱਚ ਜਿਹਦੇ ਵਿੱਚ ਵੀ ਕੋਈ ਮੋਤੀਆ ਨਿਕਲਦਾ, ਉਹ ਫ੍ਰੀ ਉਹਦਾ ਇਲਾਜ ਹੋਏਗਾ। ਉਸ ਤੋਂ ਬਾਅਦ ਡਾਕਟਰ ਨਿੱਪੀ ਸ਼ਰਮਾ ਜੀ ਨੇ, ਉਹ ਸਮਾਜ ਸੇਵੀ ਨੇ, ਉਹ ਹੱਡੀਆਂ ਦਾ ਕਰਦੇ ਹੈ, ਬਖਸ਼ ਹੈ ਉਹਨਾਂ ਨੂੰ। ਉਸ ਤੋਂ ਬਾਅਦ ਸਾਡੇ ਕੋਲ ਆਯੁਰਵੈਦਾ ਦੀ ਟੀਮ ਹੈ, ਮੈਡਮ ਮਨਦੀਪ ਕੌਰ ਨੇ। ਉਸ ਤੋਂ ਬਾਅਦ ਬਲੱਡ ਡੋਨੇਸ਼ਨ ਕੈਂਪ ਲੱਗਿਆ ਗੁਰੂ ਨਾਨਕ ਹਸਪੀਟਲ ਵੱਲੋਂ ਤੇ ਆਪਣਾ ਸਿਵਲ ਹਸਪੀਟਲ ਵੱਲੋਂ। ਉਸ ਤੋਂ ਬਾਅਦ ਫੋਰਟਿਸ ਦੀ ਟੀਮ ਆਈ ਹੋਈ ਹੈ, ਕਈ ਇੱਦਾਂ ਦੇ ਜਿਹੜੇ ਹੈਗੇ ਆ। ਉਸ ਤੋਂ ਬਾਅਦ ਲੰਗਰ ਪ੍ਰਸ਼ਾਦਾ ਇੱਥੇ ਖੁੱਲ੍ਹਾ ਚੱਲਦਾ ਭੰਡਾਰਾ, ਤੁਹਾਡੇ ਸਾਹਮਣੇ ਹੀ ਹੈ। ਦੇਖੋ ਤੁਹਾਡੇ ਸਾਨੂੰ, ਮੈਂ ਇੱਥੇ ਬਾਈਟ ਦੇ ਰਿਹਾ, ਲੋਕ ਪਿੱਛੇ ਖੜੇ ਆ ਕਿ ਉਹਨਾਂ ਨੇ ਅੰਦਰ ਆ ਕੇ ਮੱਥਾ ਟੇਕਣਾ।
ਥਾਪਰ ਸਾਹਿਬ, ਮੈਂ ਇੱਕ ਗੱਲ ਪੁੱਛਣੀ ਚਾਹੂੰਗਾ, ਚਲੋ ਜਿੱਦਾਂ ਅੱਜ ਜਨਮ ਦਿਹਾੜਾ, ਸਾਰੀ ਸੰਗਤ ਇੱਥੇ ਆ ਰਹੀਆਂ, ਪਰ ਬਾਕੀ ਦਿਨਾਂ ਦੇ ਵਿੱਚ ਰਸ਼ ਘੱਟ ਕਿਉਂ ਦੇਖਣ ਨੂੰ ਮਿਲਦਾ?
ਦੇਖੋ, ਪਹਿਲੀ ਤਾਂ ਗੱਲ ਹੈ ਇਹ ਜ਼ਿਗਜ਼ੈਗ ਹੋ ਕੇ ਆਉਣਾ ਪੈਂਦਾ। ਮੈਂ ਤੁਹਾਨੂੰ ਫੇਰ ਕਹਿ ਰਿਹਾ, ਇਹੀ ਜਗ੍ਹਾ ਕਿਤੇ ਮੇਨ ਰੋਡ ਤੇ ਹੋਵੇ ਜਿੱਥੇ ਕ੍ਰੋਸਿੰਗ ਹੋਵੇ, ਹਰ ਕਿਸੇ ਨੂੰ ਪਤਾ ਲੱਗੀ ਜਾਊਗਾ ਸੁਖਦੇਵ ਜੀ ਦਾ ਜਨਮ ਸਥਾਨ ਇਹ ਹੈ। ਸਾਨੂੰ ਇਹ ਮਜਬੂਰੀ ਹੈ ਕਿ ਇਹ ਇੱਕ ਅੰਦਰੂਨੀ ਇਲਾਕੇ, ਪੁਰਾਣਾ ਸ਼ਹਿਰ ਦਾ ਏਰੀਆ ਅੰਦਰੂਨੀ ਇਲਾਕਾ ਬੰਦ ਹੈ, ਇੱਥੇ ਲੋਕਾਂ ਦੇ ਕ੍ਰੋਸਿੰਗ ਨਹੀਂ ਹੈਗੀ। ਜੇ ਕ੍ਰੋਸਿੰਗ ਹੋ ਇੱਥੇ ਤਾਂ ਮੈਂ ਕਹਿੰਦਾ ਪੈਰ ਰੱਖਣ ਨੂੰ ਥਾਂ ਨਹੀਂ ਹੋਊ।
ਕੀ ਆਡੀਅੰਸ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੇਰਾ ਇਹੀ ਹੈ ਕਿ ਜਿਹੜੇ ਆਪਾਂ ਨਸ਼ਿਆਂ ਦੇ, ਸਿੰਥੈਟਿਕ ਨਸ਼ਿਆਂ ਦੇ ਵਿਰੁੱਧ ਲੜਾਈ ਚੱਲ ਰਹੀ ਹੈ ਪੰਜਾਬ ਸਰਕਾਰ ਦੀ, ਉਹਦੇ ਵਿੱਚ ਸਹਿਯੋਗ ਦਿਓ। ਉਸ ਤੋਂ ਬਾਅਦ ਜਿਹੜੀ ਆ ਪੰਜਾਬ ਦੇ ਲੁੱਟਾਂ ਖੋਹਾਂ ਹੋ ਰਹੀਆਂ, ਤੁਸੀਂ ਵੀ ਥਰਡ ਆਈ ਬਣੋ, ਤੁਸੀਂ ਵੀ ਥਰਡ ਆਈ ਬਣੋ। ਹਰ ਬੰਦਾ ਮੈਂ ਕਹਿੰਦਾ ਘਰੋਂ ਤਕੜਾ, ਪਰਵਾਹ ਨਾ ਕਰੋ। ਜੇ ਉਹ 6 ਆਉਂਦੇ ਆ, ਤੁਸੀਂ 12 ਹੋ ਜਾਓ। ਮਤਲਬ ਆਪਾਂ ਇਹ ਨਾ ਕਹੀਏ ਇਕੱਲਾ ਪੁਲਿਸ ਤੇ ਆਪਾਂ ਰੱਖੀਏ, ਆਪਾਂ ਆਪਣੇ ਵੱਲੋਂ ਵੀ ਤਕੜੇ ਹੋ ਕੇ ਜਿਹੜੇ ਆ ਨਸ਼ੇ ਵਾਲੇ ਬੰਦੇ ਆ, ਲੁੱਟਾਂ ਖੋਹਾਂ ਵਾਲੇ, ਇਹਨਾਂ ਦਾ ਵਿਰੋਧ ਕਰੀਏ।
ਸ਼ਹੀਦ ਆਜ਼ਮ ਸੁਖਦੇਵ ਥਾਪਰ, ਮੁਹੱਲਾ ਨਕਾਰਾ ਦੇ ਵਿੱਚ ਉਹਨਾਂ ਦਾ ਜਨਮ ਸਥਾਨ ਹੈ ਜਿਹੜਾ, ਉੱਥੇ ਅਸੀਂ ਹਰ ਸਾਲ ਦੀ ਤਰ੍ਹਾਂ 15 ਮਈ ਨੂੰ ਉਹਨਾਂ ਦਾ ਜਨਮ ਦਿਨ ਮਨਾਈਦਾ। ਉਹਦੇ ਵਿੱਚ Medical camp, eye camp, blood camp, Ayurvedic camp ਲਗਾਏ ਗਏ ਹੈ। ਔਰ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਇਹ ਦੱਸਣਾ ਚਾਹੁੰਦਾ ਕਿ ਸ਼ਹੀਦ ਆਜ਼ਮ ਸੁਖਦੇਵ ਥਾਪਰ ਦਾ ਜਨਮ ਲੁਧਿਆਣੇ ਨੌ ਘਰਾ ਮੁਹੱਲਾ ਦੇ ਵਿੱਚ ਹੋਇਆ। ਉਹਦੇ 'ਚ ਹਰ ਸਾਲ ਦੀ ਤਰ੍ਹਾਂ ਅਸੀਂ ਇਹ ਆਯੋਜਨ ਕਰੀਦਾ ਔਰ ਇਹਦੇ ਵਿੱਚ ਮੈਡੀਕਲ ਕੈਂਪ ਲਗਾਈਦੇ ਤਾਂ ਕਿ ਲੋਕਾਂ ਨੂੰ ਅਸੀਂ ਜਿੰਨੀ ਕੁ ਸਹੂਲਤ ਦੇ ਸਕਦੇ ਹੋਈਏ ਦੇ ਸਕੀਏ। ਬਲੱਡ ਕੈਂਪ ਦੇ ਵਿੱਚ ਆਈ ਕੈਂਪ ਐਸਾ ਲਗਾਇਆ, ਡਾਕਟਰ ਰਮੇਸ਼ ਜੀ ਆਏ ਹੈ ਔਰ ਉਹਨਾਂ ਨੇ ਅੱਖਾਂ ਦਾ ਆਪਰੇਸ਼ਨ ਜਿਹੜਾ ਅਸੀਂ ਫ੍ਰੀ ਕਰਾਵਾਂਗੇ ਉੱਥੇ, ਚੈੱਕਅਪ ਸਾਰੀ ਇੱਥੇ ਹੋ ਰਹੀ ਹੈ। ਆਯੁਰਵੈਦਿਕ ਲਈ ਸਾਡੇ ਡਾਕਟਰ ਇੱਥੇ ਆਏ ਹੈ, ਜਿਨ੍ਹਾਂ ਨੂੰ ਸਰਵਾਈਕਲ ਹੈ ਜਾਂ ਮਣਕਾ ਦੇ ਪੇਨ ਹੈ, ਉਹਦੇ ਵਾਸਤੇ ਵੀ ਇੱਥੇ ਡਾਕਟਰ ਆਏ। ਡਾਕਟਰ ਫੋਰੈਸਟ ਹਸਪੀਟਲ ਦੀ ਟੀਮ ਵੀ ਇੱਥੇ ਆਈ ਹੋਈ ਹੈ ਤਾਂ ਕਿ ਲੋਕਾਂ ਨੂੰ ਸਹੂਲਤ ਮਿਲ ਸਕੇ। ਅਸੀਂ ਆਪਣੇ ਵੱਲੋਂ, ਟਰਸਟ ਵੱਲੋਂ ਸਾਰੇ ਲੁਧਿਆਣਾ ਵਾਸੀਆਂ ਨੂੰ ਮੁਹੱਈਆ ਕਰਾਈਦਾ ਕਿ ਮੈਡੀਕਲ ਕੈਂਪ ਰਾਹੀਂ, ਔਰ ਸਾਰਾ ਦਿਨ ਇੱਥੇ ਲੰਗਰ ਚੱਲਦਾ ਰਹੇਗਾ। ਜੈ ਹਿੰਦ, ਜੈ ਭਾਰਤ।
ਕੀ ਕਹਿਣਾ ਚਾਹੋਗੇ, ਹਾਲੇ ਤੱਕ ਰਸਤਾ ਨਹੀਂ ਕਲੀਅਰ ਹੋਇਆ?
ਮੈਂ ਕਈ ਸਾਲਾਂ ਤੋਂ ਪ੍ਰਯਾਸ ਕਰ ਰਿਹਾ ਕਿ ਇੱਥੇ ਦਾ ਰਸਤਾ ਜਿਹੜਾ ਚੌੜੇ ਬਾਜ਼ਾਰ ਚੋਂ ਨਿਕਲ ਜਾਏ, ਸਿਰਫ 100 ਕਦਮ ਦੀ ਦੂਰੀ ਤੇ ਹੈ। ਬੜਾ ਮਾਣ ਸੀ ਸੀਐਮ ਭਗਵੰਤ ਮਾਨ ਜਦੋਂ 2022 ਦੇ ਵਿੱਚ ਸਾਨੂੰ ਖਟਕੜ ਕਲਾਂ ਬੁਲਾਇਆ, ਮੈਮੋਰੰਡਮ ਲਿੱਤਾ ਕਿ ਇੱਕ ਹਫ਼ਤੇ ਦੇ ਵਿੱਚ ਕੰਮ ਹੋ ਜਾਏਗਾ, ਪਰ ਅੱਜ 3 ਸਾਲ ਹੋ ਗਏ, 3 ਸਾਲ ਦੇ ਵਿੱਚ ਇਹ ਕੰਮ ਨਹੀਂ ਹੋ ਸਕਿਆ, ਬਾਕੀ ਕੀ ਹੋਊਗਾ? ਹੁਣ ਸੰਜੀਵ ਅਰੋੜਾ ਮੈਂਬਰ ਪਾਰਲੀਮੈਂਟ ਲੱਗੇ ਹੋਏ ਆ ਹਵਾਈ ਅੱਡੇ ਦਾ, ਇੱਥੇ ਵਾਸਤੇ ਧਿਆਨ ਕਰਦੇ। 1 ਮਿੰਟ ਦਾ ਕੰਮ ਹੈ ਜਿਹੜਾ ਕਿ ਭਗਵੰਤ ਮਾਨ ਸੀਐਮ ਲਈ, ਜਿਹੜਾ ਕਿ ਰਸਤਾ ਇੱਥੇ ਮਿਲ ਜਾਏ, ਕਿਉਂਕਿ ਜਿੱਥੇ ਐਮਪੀ ਲੋਕ ਦਿੱਲੀ ਤੋਂ ਆਉਂਦੇ ਆ, PhD ਕਰਨ ਵਾਲੇ ਬੱਚੇ ਫੋਰਨ ਤੋਂ ਵੀ ਆਉਂਦੇ ਆ, ਪਰ ਉਹਨਾਂ ਨੂੰ ਰਸਤਾ ਨਹੀਂ ਲੱਭਦਾ, ਜਿਗ ਜੈਕ ਹੋ ਕੇ ਆਉਣਾ ਪੈਂਦਾ। ਸਾਡੀ ਤਾਂ ਬੇਨਤੀ ਸੀ, ਦੋ ਬੇਨਤੀਆਂ ਰੱਖੀਆਂ ਸੀਐਮ ਮਾਨ ਅੱਗੇ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਅੱਗੇ। ਇੱਕ ਲੁਧਿਆਣਾ ਰੇਲਵੇ ਸਟੇਸ਼ਨ ਦਾ ਨਾਂ ਸੁਖਦੇਵ ਥਾਪਰ ਦੇ ਨਾਂ ਤੇ ਰੱਖਣਾ ਚਾਹੁੰਦੇ ਹਾਂ ਅਸੀਂ। ਇੱਕ ਰਸਤੇ ਦਾ ਜਿਹੜੀ ਕਿ 40 ਗਜ ਜਗ੍ਹਾ ਐਕਵਾਇਰ ਹੋ ਚੁੱਕੀ ਹੈ ਪੰਜਾਬ ਸਰਕਾਰ ਵੱਲੋਂ, ਲੋਕਲ ਬਾਡੀ ਮੰਤਰੀ ਵੱਲੋਂ ਐਕਵਾਇਰ ਹੋਣ ਲਈ 40 ਗਜ ਜਗ੍ਹਾ ਦੇ ਪੈਸੇ corporation deputy commissioner Ludhiana, corporation commissioner Ludhiana Aditya Jaiswal ਨੂੰ ਆ ਚੁੱਕੇ ਹੈ, ਪਰ ਦੇਣ ਦਾ ਨਾਂ ਨਹੀਂ। ਪਤਾ ਨਹੀਂ ਕਿਉਂ ਇਹ ਕੰਮ ਕਿਉਂ ਨਹੀਂ ਹੋ ਰਿਹਾ, ਜਿਹੜਾ ਇਹ ਕੰਮ ਇੱਕ ਦਿਨ ਦਾ ਕੰਮ ਹੈ। ਅੱਜ 13 ਸਾਲ ਹੋ ਗਏ ਮੈਨੂੰ ਇਹਦੇ ਵਿੱਚ ਲੜਦੇ ਹੋਏ ਸਰਕਾਰਾਂ ਨਾਲ, ਕਈ ਸਰਕਾਰਾਂ ਆਈਆਂ, ਕਈ ਚਲੇ ਗਈਆਂ, ਪਰ ਸਾਨੂੰ ਭਗਵੰਤ ਮਾਨ ਜੀ ਤੇ ਬੜਾ ਆਸ ਸੀ ਕਿ ਕਿਉਂਕਿ ਖਟਕੜ ਕਲਾਂ 'ਚ ਜਾ ਕੇ 2022 ਦੇ ਵਿੱਚ ਜਿਹੜੀ ਸਹੁੰ ਚੱਕੀ ਸੀ ਕਿ ਸ਼ਹੀਦਾਂ ਦੇ ਪ੍ਰਤੀ ਬੜਾ ਅੱਛਾ ਕੰਮ ਕਰਨਗੇ, ਪਰ ਭਗਤ ਸਿੰਘ ਦੇ ਨਾਲ ਸਾਥੀ ਸੁਖਦੇਵ ਥਾਪਰ ਜਿਨ੍ਹਾਂ ਨਾਲ ਇਹ ਹਾਲ ਹੋ ਰਿਹਾ। ਤੇ ਅੱਗੇ ਮੈਂ ਮੰਗ ਕਰਦਾ ਭਗਵੰਤ ਮਾਨ ਜੀ ਅੱਗੇ ਕਿ ਇੱਥੇ ਚਰਨ ਪਾਓ, ਇੱਥੇ ਰਸਤਾ ਖੋਲ ਕੇ ਲੋਕਾਂ ਦੀ ਆਵਾਜਾਈ ਹੋਵੇ ਤਾਂ ਕਿ ਲੋਕ ਨਤਮਸਤਕ ਹੋਣ, ਤਾਂ ਕਿ ਸੁਖਦੇਵ ਥਾਪਰ ਨੂੰ ਨਤਮਸਤਕ ਹੋ ਕੇ ਆਪਣੇ ਲੁਧਿਆਣਾ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਬੜਾ ਫਖਰ ਹੋਏਗਾ ਕਿ ਅਸੀਂ ਜਿਹੜਾ ਜਨਮ ਸਥਾਨ ਹੈ ਮੁਹੱਲਾ ਨੌਘਰਾ ਲੁਧਿਆਣਾ ਦੇ ਵਿੱਚ ਸੁਖਦੇਵ ਥਾਪਰ ਦੇ ਘਰ ਦੇ ਵਿੱਚ ਅਸੀਂ ਹੋ ਕੇ ਆਏ ਹਾਂ।
ਪਹਿਲਾਂ ਤਾਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਸਾਰੇ ਦੇਸ਼ ਵਾਸੀਆਂ ਨੂੰ, ਜਿਹੜੇ ਵਿਦੇਸ਼ਾਂ 'ਚ ਵੀ ਬੈਠੇ ਆ, ਸਾਡੇ ਸ਼ਹੀਦਾਂ ਨੂੰ ਪਿਆਰ ਕਰਨ ਵਾਲੇ, ਉਹਨਾਂ ਨੂੰ ਲੱਖ ਲੱਖ ਵਧਾਈ ਦੇਣਾ। ਸ਼ਹੀਦ ਸੁਖਦੇਵ ਜੀ ਦਾ ਜਨਮ ਦਿਹਾੜਾ ਹੈ, 118ਵਾਂ ਜਨਮ ਦਿਹਾੜਾ ਬੜੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਉਹਨਾਂ ਦੇ ਜਨਮ ਸਥਾਨ ਦੇ ਵਿੱਚ ਇੱਥੇ ਮੈਡੀਕਲ ਕੈਂਪ ਲੱਗੇ ਹੋਏ ਹੈ, ਹੱਡੀਆਂ ਦੇ ਹੈਗੇ ਹੈ, ਬਲੱਡ ਕੈਂਪ ਹੈ। ਡਾਕਟਰ ਰਮੇਸ਼ ਜੀ ਹੈ ਮਨਸੂਰਾ ਵਾਲੇ, ਬੜੇ ਮਸ਼ਹੂਰ ਆਈ ਸਪੈਸ਼ਲਿਸਟ ਨੇ, ਉਹ ਵੀ ਆਏ ਹੋਏ ਨੇ। ਔਰ ਤੁਹਾਡੇ ਸਾਹਮਣੇ ਹਵਨ ਚੱਲ ਰਿਹਾ, ਆਹੂਤੀਆਂ ਪੈ ਰਹੀਆਂ। ਤੇ ਮੇਰੀ ਸਾਰੇ ਦੇਸ਼ ਵਾਸੀਆਂ ਨੂੰ ਬੇਨਤੀ ਹੈ ਕਿ ਐਦਾਂ ਹੀ ਸ਼ਹੀਦਾਂ ਨੂੰ ਯਾਦ ਕਰਦੇ ਰਿਹਾ ਕਰੋ ਤੇ ਉਹਨਾਂ ਨੂੰ ਪਿਆਰ ਕਰਿਆ ਕਰੋ ਔਰ ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕਰਿਆ ਕਰੋ।
ਕੀ ਮੈਸੇਜ ਕੀ ਦੇਣਾ ਚਾਹੋਗੇ, ਸਰਕਾਰ ਨੂੰ ਕੀ ਕਹਿਣਾ ਚਾਹੋਗੇ?
ਸਰਕਾਰ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ, ਭਗਵੰਤ ਮਾਨ ਜੀ, ਕੱਲ ਵੀ ਤੁਸੀਂ ਲੁਧਿਆਣੇ ਆਏ ਹੋ, ਸਟੇਜ ਤੇ ਤੁਸੀਂ ਸ਼ਹੀਦਾਂ ਦਾ ਨਾਮ ਲਿੱਤਾ ਹੈ, ਤੁਸੀਂ ਇਹ ਵੀ ਕਿਹਾ ਕਿ ਇਹ ਸ਼ਹੀਦ ਸੁਖਦੇਵ ਦੀ ਜਨਮ ਭੂਮੀ ਹੈ, ਉਹਨਾਂ ਦੀ ਕਰਮ ਭੂਮੀ ਹੈ। ਮੈਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ, ਸਾਡੇ ਦੋ ਹੀ ਅਸੀਂ ਮੰਗਾਂ ਰੱਖੀਆਂ। ਇੱਕ ਤਾਂ ਰੇਲਵੇ ਸਟੇਸ਼ਨ ਦਾ ਨਾਮ ਹੈ ਜਿਹੜਾ ਉਹ ਸ਼ਹੀਦ ਆਜ਼ਮ ਸੁਖਦੇਵ ਥਾਪਰ ਜੀ ਨੂੰ ਸਮਰਪਿਤ ਕੀਤਾ ਜਾਵੇ। ਦੂਜਾ, ਉਹਨਾਂ ਦੇ ਘਰ ਨੂੰ ਜਿਹੜਾ ਸਿੱਧਾ ਰਾਹ ਹੈ, ਉਹ ਤੁਹਾਡੇ ਸਰਕਾਰ ਵੱਲੋਂ ਸਾਰੀਆਂ ਮਨਜ਼ੂਰੀਆਂ ਦੇ ਦਿੱਤੀਆਂ ਗਈਆਂ। ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ, ਜਿਹੜੇ ਲੁਧਿਆਣਾ ਦੇ ਵਿੱਚ ਤੁਹਾਡੇ ਨੁਮਾਇੰਦੇ ਬੈਠੇ ਹੈ, ਚਾਹੇ ਉਹ ਡੀਸੀ ਹੈ, ਚਾਹੇ ਉਹ ਨਗਰ ਨਿਗਮ ਕਮਿਸ਼ਨਰ ਹੈ, ਇਹ ਕੰਮ ਕਾਰਜ ਨੂੰ ਕਿਉਂ ਢਿੱਲਾ ਕਰਦੇ ਹੈ? ਕਿਆ ਇਹ ਹਿੰਦੂ ਸ਼ਹੀਦ ਹੈ, ਇਸ ਕਰਕੇ ਇਹਨਾਂ ਨਾਲ ਸੌਤੇਲਾ ਵਿਵਹਾਰ ਹੋ ਰਿਹਾ ਹੈ? ਕੁਝ ਲੱਖਾਂ ਰੁਪਏ ਦੀ ਰਕਮ ਹੈ, ਮੈਨੂੰ ਜੋ ਪਤਾ ਲੱਗਿਆ 60 ਲੱਖ ਰੁਪਏ ਦੀ ਰਕਮ ਹੈ ਜਿਹੜਾ ਮੁਆਵਜ਼ਾ ਰਾਸ਼ੀ ਤੁਹਾਡੇ ਸਰਕਾਰ ਵੱਲੋਂ ਦਿੱਤੀ ਜਾਣੀ ਹੈ। ਇਹਨੂੰ ਅੱਜ ਦੇ ਦਿਨ ਜੇ ਰਿਲੀਜ਼ ਕੀਤਾ ਜਾਵੇ, ਸਭ ਤੋਂ ਵੱਡੀ ਸ਼ਰਧਾਂਜਲੀ ਤੁਹਾਡੇ ਵੱਲੋਂ, ਤੁਹਾਡੀ ਸਰਕਾਰ ਵੱਲੋਂ ਤੇ ਲੁਧਿਆਣਾ ਪ੍ਰਸ਼ਾਸਨ ਵੱਲੋਂ ਹੋਏਗੀ।
ਜੇ ਐਡੇ ਸੋਹਣੇ ਪਾਵਨ ਪਵਿੱਤਰ ਦਿਹਾੜੇ ਉੱਤੇ ਇੱਥੇ ਪਹੁੰਚੇ ਹੋ, ਖੂਨਦਾਨ ਕਰ ਰਹੇ ਹੋ, ਕਿਹੋ ਜਿਹਾ ਲੱਗਦਾ?
ਭਾਜੀ, ਬਹੁਤ ਵਧੀਆ ਲੱਗ ਰਿਹਾ, ਬਟ ਇਹ ਖੂਨਦਾਨ ਜੋ ਜਿਨ੍ਹਾਂ ਦੀ ਆਪਾਂ ਧਰਤੀ, ਜਿਨ੍ਹਾਂ ਦੇ ਆਪਾਂ ਇੱਥੇ ਆਏ ਆ ਜਨਮੋਤਸਵ ਤੇ, ਉਹਨਾਂ ਦੇ ਅੱਗੇ ਕੁਝ ਵੀ ਨਹੀਂ ਹੈ। ਉਹਨਾਂ ਦੀ ਸ਼ਰਧਾਂਜਲੀ ਲਈ ਆਪਾਂ ਇੱਕ ਆਪਣਾ ਖੂਨ ਦੀ ਬੋਤਲ ਜਿਹੜੀ ਆ ਅਰਪਿਤ ਕਰ ਰਹੇ ਆ। ਉਹਨਾਂ ਦੇ ਖੂਨ ਦੀ ਬਦੌਲਤ ਹੀ ਆਪਾਂ ਜੇ ਇੱਥੇ ਖੜੇ ਆ। ਜੇ ਉਹਨਾਂ ਨੇ ਖੂਨ ਨਾ ਬਹਾਇਆ ਹੁੰਦਾ, ਜੇ ਅੱਜ ਨਹੀਂ ਉਹ ਆਪਣੀ ਲੜਾਈ ਲੜਦੇ ਤੇ ਆਪਾਂ ਇੱਥੇ ਨਾ ਹੁੰਦੇ। ਤੇ ਸਲਾਮ ਹੈ ਉਹਨਾਂ ਦੀ ਸ਼ਹਾਦਤ ਨੂੰ। ਅੱਜ ਜਨਮੋਤਸਵ ਤੇ ਬਹੁਤ ਹੀ ਅੱਛਾ ਮਹਿਸੂਸ ਹੋ ਰਿਹਾ ਕਿ ਹਾਂ ਵੀ ਮੈਨੂੰ ਮੌਕਾ ਮਿਲਿਆ ਕਿ ਉਹਨਾਂ ਦੇ ਇਸ ਮਹਾਨ ਜਨਮੋਤਸਵ ਦੇ ਉੱਤੇ ਅਸੀਂ ਆ ਕੇ ਬਲੱਡ ਡੋਨੇਟ ਕਰ ਰਹੇ ਹਾਂ। ਇਹ ਪਰਿਵਾਰ ਪੂਰਾ ਹਰ ਸਾਲ ਕੈਂਪ ਲਗਾਉਂਦੇ ਆ, ਮੈਡੀਕਲ ਕੈਂਪ, ਆਈਜ਼ ਦਾ ਕੈਂਪ, ਬਲੱਡ ਕੈਂਪ। ਔਰ ਮੈਂ ਕਹਿੰਦਾ ਥਾਪਰ ਸਾਹਿਬ ਦੀ ਜਿੰਨੀ ਵੀ ਤਾਰੀਫ ਕਰ ਲਈ ਉਨੀ ਘੱਟ ਹੈ। ਤੇ ਸਾਨੂੰ ਸਭ ਨੂੰ ਵੱਧ ਚੜ ਕੇ ਮੋਢੇ ਨਾਲ ਮੋਢਾ ਜੋੜ ਕੇ, ਮੇਰੇ ਚੰਦਰਕਾਂਤ ਚੱਡਾ ਭਾਜੀ ਨੇ, ਇਹ ਵੀ ਹਮੇਸ਼ਾ ਕਹਿੰਦੇ ਨੇ ਕੈਂਪ ਲਾਉਣਾ ਹੈ। ਇਹਨਾਂ ਦੇ ਫਾਦਰ ਸਾਹਿਬ ਦੀ ਸੀਗੀ, ਆਪਣੇ ਬ੍ਰਦਰ ਹੀ ਨਹੀਂ ਹੈ, ਆਪਣੇ ਫਾਦਰ ਸਾਹਿਬ ਵੀ ਕਵਾਂਗਾ, ਤਾਇਆ ਜੀ ਕਵਾਂਗਾ, ਚਾਚਾ ਜੀ ਕਵਾਂਗਾ, ਉਹਨਾਂ ਦੇ ਕਹਿੰਦੇ ਯਾਦ ਦੇ ਵਿੱਚ ਲਗਾਉਣਾ ਕੈਂਪ। ਇੱਕ ਬਹੁਤ ਵਧੀਆ ਉਪਰਾਲਾ ਖੂਨਦਾਨ ਕੈਂਪ ਲਗਾਉਣਾ। ਦੇਖੋ, ਲੋਕੀ ਕਹਿੰਦੇ ਨੇ ਕਿ ਹਾਂ ਵੀ ਅਸੀਂ ਖੂਨ ਜਿਹੜਾ ਵੈ ਫ੍ਰੀ ਦਿੰਦੇ ਆ, ਪਰ ਮਿਲਦਾ ਸਾਨੂੰ ਮੁੱਲ ਹੈ। ਹੁਣ ਜਿਹੜੀ ਤੁਸੀਂ ਇਹ ਬਲੱਡ ਦੀ ਬੋਤਲ ਦੇਖ ਰਹੇ ਹੋ, ਇਹਦੇ ਚਾਰजेस ਅਲੱਗ ਨੇ। ਫਿਰ ਬਲੱਡ ਦੇ ਕਈ ਤਰ੍ਹਾਂ ਦੇ ਟੈਸਟ ਨੇ, HIV filter ਹੋਣਾ ਹੈ, ਉਹਦੇ ਟੈਸਟ ਅਲੱਗ ਨੇ। ਤੇ ਜੇ ਉਹ ਟੈਸਟ ਨਹੀਂ ਹੋਣਗੇ, ਡਾਇਰੈਕਟ ਚੜ ਜਾਊਗਾ, ਬੰਦੇ ਨੂੰ ਇਨਫੈਕਸ਼ਨ ਹੋ ਜਾਏਗੀ, ਉਹਦਾ ਕੀ ਫਾਇਦਾ?
ਤੋ ਜੇ ਕਿਸੇ ਨੂੰ ਇਸ ਚੀਜ਼ ਦੀ ਜਾਗਰੂਕਤਾ ਨਹੀਂ ਹੈਗੀ, ਅਸੀਂ ਉਹਦੇ ਲਈ ਬੈਠੇ ਹਾਂ। ਕਦੇ ਵੀ ਕਿਸੇ ਨੂੰ ਲੋੜ ਪੈਂਦੀ ਹੈ, ਅਸੀਂ ਉਹਦੇ ਲਈ ਬੈਠੇ ਹਾਂ। ਸਾਡਾ ਇੱਕੋ ਮਕਸਦ ਹੈ, ਖੂਨਦਾਨ ਮਹਾਦਾਨ, ਇਸ ਤੋਂ ਉੱਪਰ ਕੋਈ ਦਾਨ ਨਹੀਂ। ਪਹਿਲੇ ਨੰਬਰ ਤੇ ਕੰਨਿਆਦਾਨ, ਦੂਜੇ ਨੰਬਰ ਤੇ ਖੂਨਦਾਨ ਹੈ। ਤੇ ਆਓ ਸਾਰੇ ਰਲ ਮਿਲ ਕੇ ਅੱਜ ਇਸ ਮਹਾਨ ਦਿਨ ਦੇ ਉੱਤੇ ਆਪਣੇ ਖੂਨ ਦੀ ਆਹੂਤੀ ਜਿਹੜੀ ਆ ਸ਼ਰਧਾਂਜਲੀ ਦਈਏ। ਬਹੁਤ ਹੀ ਵਧੀਆ ਦਿਨ ਆ ਅੱਜ ਕਿ ਹਾਂ ਵੀ ਉਹਨਾਂ ਕਰਕੇ ਅਸੀਂ ਆਪਣੀ ਧਰਤੀ ਤੇ ਖੜੇ ਆ, ਆਪਾਂ ਖਾ ਪੀ ਰਹੇ ਹਾਂ, ਆਪਣੇ ਪਰਿਵਾਰ ਨਾਲ ਹੱਸ ਖੇਡ ਰਹੇ ਹਾਂ, ਉਹਨਾਂ ਕਰਕੇ ਹੀ ਆ। ਅੱਜ ਤੁਸੀਂ ਆਪਰੇਸ਼ਨ ਸਿੰਦੂਰ ਵੀ ਸੁਣ ਰਹੇ ਹੋ ਭਾਰਤ ਸਰਕਾਰ ਦਾ, ਫੌਜੀ ਜਿਹੜੇ 24 ਘੰਟੇ ਖੜਦੇ ਆ। ਆਪਾਂ ਫੌਜੀ ਤਾਂ ਬਣ ਨਹੀਂ ਸਕਦੇ, ਪਰ ਥੋੜੀ ਜਿਹੀ ਤਾਂ ਆਪਾਂ ਉਹਨਾਂ ਵਰਗੇ ਬਣ ਜਾਈਏ ਨਾ, ਪੂਰੇ ਤਾਂ ਬਣ ਨਹੀਂ ਸਕਦੇ, ਥੋੜੇ ਜਿਹੇ ਬਣ ਜਾਈਏ ਕਿ ਆਪਣੇ ਖੂਨ ਦੇ ਨਾਲ ਕਿਸੇ ਦੀ ਜਾਨ ਬਚਾ ਦਈਏ।
ਸੇਵਾ ਕਰ।
ਇੱਥੇ ਆ ਕੇ ਤਾਂ ਹਮੇਸ਼ਾ ਹੀ ਜਿਹੜਾ ਦਿਲ 'ਚ ਨਵਾਂ ਜੋਸ਼, ਜਜ਼ਬਾ ਪੈਦਾ ਹੋ ਜਾਂਦਾ। ਕਿਉਂ? ਅੱਜ ਜਿੱਦਾਂ ਮੰਕੂ ਜੀ ਨੇ ਦੱਸਿਆ, ਹੁਣ ਜਿਹੜੇ ਅੱਜ ਜਿਹਨੇ ਵੀ ਭਰਾ ਖੂਨਦਾਨ ਕਰ ਰਹੇ ਆ, ਪਹਿਲਾਂ ਤਾਂ ਉਹਨਾਂ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਿ ਤੁਸੀਂ ਆਪਦੇ ਦੇਸ਼ ਦੇ ਉਸ ਮਹਾਨ ਸ਼ਹੀਦ ਕ੍ਰਾਂਤੀਕਾਰੀ ਅਮਰ ਸ਼ਹੀਦ ਸੁਖਦੇਵ ਥਾਪਰ ਜੀ ਦੇ ਜਨਮ ਦਿਨ ਦੇ ਮੌਕੇ ਤੇ ਆਪਦੇ ਖੂਨਦਾਨ ਕਰਕੇ ਸ਼ਰਧਾਂਜਲੀ ਦੇ ਰਹੇ ਹੋ। ਜਿੱਦਾਂ ਮੰਕੂ ਸ਼ਬੀਰ ਨੇ ਵੀ ਕਿਹਾ, ਔਰ ਉਹੀ ਗੱਲ ਹੈ ਕਿ ਸਾਡੇ ਖੂਨ ਦਾ ਇੱਕ ਇੱਕ ਕਤਰਾ ਵੀ ਘੱਟ ਹੋਵੇਗਾ, ਕਿਉਂਕਿ ਅੱਜ ਇਹਨਾਂ ਦੀ ਬਦੌਲਤ ਹੀ, ਸ਼ਹੀਦਾਂ ਦੀ ਬਦੌਲਤ ਅਸੀਂ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ। ਤੇ ਗੁਲਾਮੀ ਕੀ ਹੁੰਦੀ ਹੈ, ਉਹ ਜਦੋਂ ਦੇਸ਼ ਗੁਲਾਮ ਸੀ, ਉਹ ਇਸ ਪਰਿਵਾਰ ਤੋਂ ਪੁੱਛ ਸਕਦੇ ਹਾਂ। ਅੱਜ ਥਾਪੜ ਪਰਿਵਾਰ, ਅਸ਼ੋਕ ਥਾਪੜ ਜੀ, ਤ੍ਰਿਭੁਵਨ ਥਾਪੜ ਜੀ, ਸਮਸਤ ਇਹਨਾਂ ਦੀ ਟੀਮ ਜਿਹੜੀ ਹੈ, ਉਹ ਵਧਾਈ ਦੀ ਪਾਤਰ ਹੈ ਕਿ ਉਹ ਹਮੇਸ਼ਾ ਹਰ ਸਾਲ 15 ਮਈ ਨੂੰ ਜਨਮ ਦਿਹਾੜਾ ਮਨਾਉਂਦੀ ਹੈ ਔਰ 23 ਮਾਰਚ ਨੂੰ ਜਿਹੜਾ ਸ਼ਹੀਦੀ ਦਿਹਾੜਾ ਮਨਾਉਂਦੀ ਹੈ। ਸੋ ਅੱਜ ਬੜਾ ਹੀ ਨੌਜਵਾਨਾਂ 'ਚ ਉਤਸ਼ਾਹ ਹੈ। ਦੂਜਾ, ਸ਼ਹੀਦਾਂ ਦੀ ਸੋਚ ਨੂੰ ਸਮਰਪਿਤ ਖੂਨਦਾਨ, ਮੈਡੀਕਲ ਕੈਂਪ, ਦੇਖੋ ਅੱਖਾਂ ਦਾ ਫ੍ਰੀ ਆਪਰੇਸ਼ਨ ਜਿਹੜਾ ਉਹ ਵੀ ਅੱਜ ਅਨਾਉਂਸ ਹੋਇਆ, ਤਾਂ ਬੜੀ ਵੱਡੀ ਗੱਲ ਹੈ ਕਿ ਜੋ ਉਹਨਾਂ ਦੀ ਸੋਚ ਸੀ ਲੋਕ ਹਿੱਤ ਦੀ, ਸਮਾਜ ਹਿੱਤ ਦੀ, ਦੇਸ਼ ਹਿੱਤ ਦੀ, ਉਸੇ ਸੋਚ 'ਚ ਵਾਧਾ ਕਰਦੇ ਆ ਥਾਪੜ ਪਰਿਵਾਰ ਵੱਲੋਂ, ਇਸ ਸੁਸਾਇਟੀ ਵੱਲੋਂ ਅੱਜ ਉਹਨਾਂ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ। ਮੈਂ ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਦੀ ਸਮੁੱਚੀ ਟੀਮ ਜੋ ਮੇਰੇ ਨਾਲ ਮੌਜੂਦ ਵੀ ਹੈ, ਸਾਰੀ ਟੀਮ ਵੱਲੋਂ ਵਧਾਈ ਦਿੰਦਾ। ਅੱਜ ਅਮਰ ਸ਼ਹੀਦ ਸੁਖਦੇਵ ਥਾਪੜ ਜੀ ਦੇ ਜਨਮ ਜਯੰਤੀ ਦੀ ਉਹਨਾਂ ਦੀ ਵੀ ਮੈਂ ਸ਼ਰਧਾ ਦੇ ਫੁੱਲ ਭੇਟ ਕਰਦਾ ਔਰ ਪਰਮਪਿਤਾ ਪ੍ਰਮਾਤਮਾ ਭਗਵਾਨ ਭੋਲੇਨਾਥ ਦੇ ਚਰਨਾਂ 'ਚ ਵੀ ਪ੍ਰਾਰਥਨਾ ਕਰਦਾ ਕਿ ਇਸ ਪਰਿਵਾਰ ਦੇ ਉੱਤੇ, ਥਾਪੜ ਪਰਿਵਾਰ ਦੇ ਉੱਤੇ, ਅਸ਼ੋਕ ਥਾਪੜ ਜੀ ਦੀ ਸਮੁੱਚੀ ਟੀਮ ਦੇ ਉੱਤੇ ਆਪ ਦੀ ਜਿਹੜਾ ਮਿਹਰ ਭਰਿਆ ਹੱਥ ਹਮੇਸ਼ਾ ਬਣਾਏ ਰੱਖਣ, ਤਾਂ ਕਿ ਇਸੇ ਤਰੀਕੇ ਦੇ ਉਪਰਾਲੇ ਜਿਹੜੇ ਆ ਉਹ ਲਗਾਤਾਰ ਕਰਦੇ ਰਹਿਣ।
ਸ਼ਹੀਦ ਆਜ਼ਮ ਸੁਖਦੇਵ ਥਾਪਰ ਜੀ ਦੇ ਘਰੇ ਪਹੁੰਚੇ ਹੋ, ਕਿਸ ਤਰੀਕੇ ਦਾ ਲੱਗ ਰਿਹਾ ਜੀ?
ਦੇਖੋ, ਅੱਜ ਮਹਾਨ ਸ਼ਹੀਦ ਦੇਸ਼ ਭਗਤ ਜਿਹੜੇ ਸੁਖਦੇਵ ਜੀ ਥਾਪਰ ਸਾਹਿਬ, ਜਿਹਦਾ ਜਨਮ ਦਿਨ ਅਸੀਂ ਬੜੀ ਸ਼ਰਧਾ ਪੂਰਵਕ ਮਨਾਉਂਦੇ ਹਾਂ। ਹਰ ਸਾਲ ਦੀ ਤਰ੍ਹਾਂ ਬੜੀ ਸ਼ਰਧਾ ਦੇ ਨਾਲ ਇਸ ਜਨਮ ਦਿਹਾੜਾ ਮਨਾਇਆ ਜਾਂਦਾ, ਕਿਉਂਕਿ ਉਹਨਾਂ ਦੀ ਕੁਰਬਾਨੀ ਦਾ ਸਦਕਾ, ਜੋ ਉਹਨਾਂ ਨੇ ਕੁਰਬਾਨੀ ਕੀਤੀ, ਅੱਜ ਅਸੀਂ ਜਿਹੜਾ ਆਜ਼ਾਦੀ ਮਾਣ ਰਹੇ ਹਾਂ, ਸਭ ਉਹ ਸ਼ਹੀਦਾਂ ਦੀ ਕੁਰਬਾਨੀ ਸਦਕਾ ਜਿਹੜਾ ਅਸੀਂ ਦੇ ਰਹੇ ਹਾਂ। ਅਸੀਂ ਅੱਜ ਦੇ ਦਿਨ ਉਹਨਾਂ ਨੂੰ ਸ਼ਰਧਾ ਸੁਮਨ ਭੇਟ ਕਰਦੇ ਹਾਂ ਔਰ ਉਹਨਾਂ ਨੂੰ ਸ਼ਹੀਦਾਂ ਨੂੰ ਹਮੇਸ਼ਾ ਉਹਨਾਂ ਦੇ ਚਰਨਾਂ 'ਚ ਨਮਨ ਕਰਦੇ ਰਵਾਂਗੇ, ਯਾਦ ਕਰਦੇ ਰਵਾਂਗੇ। ਉਹਨਾਂ ਦਾ ਦਿਖਾਈ ਰਸਤੇ ਤੇ ਪਾਏ ਪੂਰਨਿਆਂ ਤੇ ਜਿਹੜੇ ਉਹਨਾਂ ਨੇ ਸਾਨੂੰ ਦੇਸ਼ ਨੂੰ ਆਜ਼ਾਦ ਕਰਾ ਕੇ ਦੇਸ਼ ਵਾਸੀਆਂ ਨੂੰ ਇੱਕ ਨਵੀਂ ਲੀਹ ਦਿੱਤੀ ਨੌਜਵਾਨਾਂ ਨੂੰ, ਉਹਦੇ ਵਾਸਤੇ ਸਾਰੇ ਉਹਨਾਂ ਦਾ ਬਹੁਤ ਬਹੁਤ ਚਰਨਾਂ ਹਮੇਸ਼ਾ ਨਮਨ ਕਰਦੇ ਰਹਾਂਗੇ।
ਸਤਿ ਸ਼੍ਰੀ ਅਕਾਲ ਜੀ।
ਸਰ, ਜੈ ਹਿੰਦ, ਜੈ ਭਾਰਤ। ਅੱਜ ਸੁਖਦੇਵ ਥਾਪਰ ਜੀ ਦੇ ਜਨਮ ਸਥਲੀ ਤੇ ਪਹੁੰਚੇ ਹੋ ਤੇ ਅੱਜ ਉਹਨਾਂ ਦਾ ਜਨਮ ਦਿਨ ਵੀ ਹੈ, ਕੀ ਕਹਿਣਾ ਚਾਹੋਗੇ?
ਮੇਰੇ ਵੱਲੋਂ ਇਹੀ ਸੰਦੇਸ਼ ਹੈਗਾ ਕਿ ਹਰ ਇਹੋ ਜਿਹੇ ਵਧੀਆ ਦਿਹਾੜੇ ਤੇ ਸਾਨੂੰ ਖੂਨਦਾਨ ਕੈਂਪ ਲਗਾਉਣਾ ਚਾਹੀਦਾ ਹੈ, ਕਿਉਂਕਿ ਸੰਸਾਰ 'ਚ ਸਾਰੀ ਚੀਜ਼ਾਂ ਸਾਇੰਸ ਨੇ ਬਣਾਤੀਆਂ, ਇੱਕ ਬਲੱਡ ਹੀ ਹੈ ਜਿਹਦੀ ਇਨਵੈਂਸ਼ਨ ਨਹੀਂ ਹੋ ਸਕਦੀ, ਤੇ ਜਿਨ੍ਹਾਂ ਨੂੰ ਖੂਨ ਦੀ ਲੋੜ ਹੈ, ਵੱਧ ਤੋਂ ਵੱਧ ਉਹਨਾਂ ਤੱਕ ਬਲੱਡ ਪਹੁੰਚਣਾ ਚਾਹੀਦਾ ਹੈ। ਇਸ ਕਰਕੇ ਇਹੋ ਜਿਹੇ ਕੈਂਪ ਦਾ ਆਯੋਜਨ ਟਾਈਮ ਟੂ ਟਾਈਮ ਹੁੰਦਾ ਰਹਿਣਾ ਚਾਹੀਦਾ।
ਤਾਂ ਸਰ, ਅੱਜ ਇੰਨੇ ਪਵਿੱਤਰ ਦਿਹਾੜੇ ਉੱਤੇ ਖੂਨਦਾਨ ਕਰ ਰਹੇ ਹੋ, ਕਿਹੋ ਜਿਹਾ ਲੱਗ ਰਿਹਾ?
ਅੱਜ ਸ਼ਹੀਦ ਸੁਖਦੇਵ ਥਾਪਰ ਜੀ ਦੇ 118ਵੇਂ ਜਨਮ ਦਿਵਸ ਦੇ ਉੱਤੇ ਇਹ ਜਿਹੜਾ ਮਹਾਨ ਉਪਰਾਲਾ ਕੀਤਾ ਗਿਆ, ਇਹ ਬਹੁਤ ਹੀ ਸ਼ਲਾਘਾਯੋਗ ਹੈ ਤੇ ਸਾਰਿਆਂ ਨੂੰ ਇੱਥੇ ਆ ਕੇ ਖੂਨਦਾਨ ਕਰਨਾ ਚਾਹੀਦਾ, ਕਿਉਂਕਿ ਕਈ ਆਪਣੀ ਸੰਸਥਾਵਾਂ ਐਸੀਆਂ ਨੇ ਜਿਹੜੇ ਖੂਨਦਾਨ ਦਾ ਜਿਹੜਾ ਵਾ ਕਾਰਜਕ੍ਰਮ ਕਰਾਉਂਦੀਆਂ ਵਾ, ਤਾਂ ਕਈ ਹੋਸਪਿਟਲਾਂ ਦੇ ਵਿੱਚ ਆਪਣੇ ਖੂਨ ਦੀ ਇੰਨੀ ਦਿੱਕਤ ਹੁੰਦੀ ਹੈ ਕਿ ਲੋਕਾਂ ਨੂੰ ਖੂਨ ਨਹੀਂ ਮਿਲ ਪਾਉਂਦਾ ਅਹਿਮ ਮੌਕੇ ਦੇ ਉੱਤੇ। ਇਸ ਕਰਕੇ ਮੈਂ ਇਹੀ ਕਹਿਣਾ ਚਾਹੂੰਗਾ ਕਿ ਸਭ ਨੂੰ ਖੂਨਦਾਨ ਕਰਨਾ ਚਾਹੀਦਾ ਵਾ, ਤਾਂ ਕਿ ਆਪਾਂ ਕਿਸੇ ਦੀ ਵੀ ਜ਼ਿੰਦਗੀ ਨੂੰ ਬਚਾਉਣ ਦੇ ਵਿੱਚ ਆਪਣਾ ਸਹਿਯੋਗ ਕਰ ਸਕੀਏ, ਤੇ ਇਹ ਬਹੁਤ ਹੀ ਮਹਾਨ ਉਪਰਾਲਾ ਵਾ, ਤਾਂ ਸਭ ਨੂੰ ਇਹਦੇ ਵਿੱਚ ਆ ਕੇ ਸਹਿਯੋਗ ਕਰਨਾ ਚਾਹੀਦਾ। ਧੰਨਵਾਦ।
ਜੈ ਹਿੰਦ।